ਤੁਸੀਂ ਵੇਖ ਰਹੇ ਹੋ Sky News Punjab ਤੇ ਗੱਲ ਕਰ ਲੈਂਦੇ ਆ ਪੂਰੇ Punjab ਦੇ ਮੌਸਮ ਦੀ। ਪੂਰੇ Punjab ਦੇ ਵਿੱਚ ਮੌਨਸੂਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਮੌਨਸੂਨ ਐਸੀ ਪਹੁੰਚੀ ਕਿ ਬਾਰਾਂ ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੂੰ ਅਲਰਟ ਜਾਰੀ ਕਰਨਾ ਪਿਆ। ਔਰੇਂਜ ਅਲਰਟ ਤੇ ਨਾਲ ਦੀ ਨਾਲ ਯੈਲੋ ਅਲਰਟ ਜਾਰੀ ਕੀਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਤੋਂ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ 'ਚ ਬੀਤੀ ਅੱਧੀ ਰਾਤ ਤੋਂ ਲੈ ਕੇ ਸਵੇਰ ਲਗਭਗ ਦਸ ਸਾਢੇ ਦਸ ਵਜੇ ਤੱਕ ਹੈ ਜਿਹੜਾ ਉਹ ਮੀਂਹ ਪਿਆ ਤੇ ਇਸ ਵੇਲੇ ਵੀ ਕਿਸ ਤਰੀਕੇ ਦਾ ਮੌਸਮ ਇੱਥੇ ਬਣਿਆ ਹੋਇਆ, ਉਹਦੀ ਜੇ ਜਾਣਕਾਰੀ ਦਿੰਦੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਤੁ- ਤੁਸੀਂ ਖੁਦ ਵੇਖ ਸਕਦੇ ਹੋ ਕਿ ਇੱਥੇ ਹੈ ਜਿਹੜਾ ਉਹ ਬੱਦਲਾਂ ਦੇ ਵੱਲੋਂ ਜਿਹੜਾ ਆਸਮਾਨ ਨੂੰ ਕਵਰ ਕੀਤਾ ਗਿਆ। ਹਲਕਾ ਫੁਲਕਾ ਆਸਮਾਨ ਕਵਰ ਜ਼ਰੂਰ ਹੋਇਆ, ਪਰ ਨਾਲ ਦੀ ਨਾਲ ਧੁੱਪ ਹੈ ਜਿਹੜੀ ਉਹ ਵੀ ਵੇਖਣ ਨੂੰ ਮਿਲ ਰਹੀ ਹੈ। ਧੁੱਪ ਨਿਕਲੀ ਹੈ, ਧੁੱਪ ਨਿਕਲਣ ਤੋਂ ਬਾਅਦ ਦੇ ਵਿੱਚ ਜਿਹੜੀ ਹੁਮਸ ਹੈ, ਹੁਮਸ ਜ਼ਰੂਰ ਇੱਥੇ ਅ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਹਾਲਾਂਕਿ ਜਿਹੜੀ ਪਹਿਲਾਂ ਤਪਦੀ ਗਰਮੀ ਸੀ, ਉਹਦੇ ਤੋਂ ਪੂਰਾ ਰਾਹਤ ਮਿਲੀ ਹੈ, ਪਰ ਹੁਮਸ ਭਰੀ ਗਰਮੀ ਨੇ ਹੁਣ ਉਸ ਤਪਦੀ ਗਰਮੀ ਦਾ ਸਥਾਨ ਲੈ ਲਿਆ।